ਹਾਂਜੀ, ਆਪਾਂ ਅੱਜ ਗੱਲ ਕਰਨੀ ਹੈ ਨਪੋਲੀਅਨ ਦੀ, ਵੀ ਨਪੋਲੀਅਨ ਨੂੰ ਆਪਦੇ ਆਪ ਤੇ ਬਹੁਤ ਵੱਡਾ ਇਹ ਸਮਝੋ ਡੀਗ੍ਰੇਟ ਹੁੰਦਾ ਸੀ ਉਹ ਆਪਦੇ ਆਪ ਨੂੰ ਦੇਖ ਕੇ। ਨਪੋਲੀਅਨ ਦਾ ਕੱਦ ਸੀ ਉਹ ਪੰਜ ਫੁੱਟ ਪੰਜ ਇੰਚ ਸੀ। ਜਦੋਂ ਉਹ ਕੋਈ ਛੇ ਫੁੱਟਾ ਬੰਦਾ ਜਾਂ ਕਿਸੇ ਭਿਖਾਰੀ ਨੂੰ ਵੀ ਦੇਖਦਾ ਉਹ, ਤਾਂ ਉਹ ਆਪਦੇ ਆਪ ਨੂੰ ਜੈਲਸੀ ਮਹਿਸੂਸ ਕਰਦਾ ਵੀ ਮੇਰਾ ਕੱਦ ਇੱਦਾਂ ਛੋਟਾ ਕਿਉਂ ਹੈ। ਉਹ ਸਾਰੀ ਉਮਰ ਇਹੀ ਸੋਚਦਾ ਰਿਹਾ ਵੀ ਮੇਰਾ ਕੱਦ ਛੋਟਾ ਕਿਉਂ ਆ, ਕਿਉਂਕਿ ਭਗਵਾਨ ਨੇ ਜਿਹੋ ਜਿਹਾ ਕਿਸੇ ਨੂੰ ਬਣਾਤਾ, ਉਹੋ ਜਿਹੀ ਆਪਦੀ ਜ਼ਿੰਦਗੀ ਜੀਓ। ਉਹ ਸੁਸਾਈਡ ਵੀ ਕਰ ਗਿਆ ਲਾਸਟ ਵਿੱਚ ਨਪੋਲੀਅਨ, ਪਰੰਤੂ ਉਹਦੇ ਮਨ ਚੋਂ ਨਿਕਲਿਆ ਨਹੀਂ ਵੀ ਮੈਂ ਮੇਰਾ ਕੱਦ ਵੱਡਾ ਕਿਉਂ ਨਹੀਂ ਹੈਗਾ। ਇਸ ਲਈ ਸਾਨੂੰ ਜਿਹੋ ਜਿਹਾ ਮਾਲਕ ਨੇ ਦੇਤਾ, ਸਾਡਾ ਰੰਗ ਕਾਲਾ ਦੇਤਾ, ਗੋਰਾ ਦੇਤਾ, ਸਾਨੂੰ ਕੱਦ ਲੰਮਾ ਦੇਤਾ, ਛੋਟਾ ਦੇਤਾ, ਮੋਟਾ ਦੇਤਾ, ਜਿਹੋ ਜਿਹਾ ਮਰਜ਼ੀ ਸਾਨੂੰ ਕੱਦ ਦੇਤਾ ਉਹਨੇ, ਜਿਹੋ ਜਿਹਾ ਮਰਜ਼ੀ ਸਰੀਰ ਤਾ, ਵੀ ਇਹ ਸਰੀਰ 'ਚ ਬਹਿ ਕੇ ਤੁਸੀਂ ਜੋ ਮਰਜ਼ੀ ਕੁਛ ਕਰ ਲਓ। ਜ਼ਰੂਰੀ ਨਹੀਂ ਵੀ ਇਹ ਕਾਲੇ ਵਾਲਾ ਇਹ ਕਰ ਸਕਦਾ, ਪੀਲੇ ਵਾਲਾ, ਵੱਡੇ ਕੱਦ ਵਾਲਾ ਇਹ ਕਰ, ਛੋਟੇ ਵਾਲਾ। ਆਪਦੇ ਆਪ 'ਤੇ ਕਦੇ ਅਫਸੋਸ ਨਾ ਕਰੋ, ਫਖਰ ਮਹਿਸੂਸ ਕਰੋ ਵੀ ਸਾਨੂੰ ਮਾਲਕ ਨੇ ਤੰਦਰੁਸਤ ਦਿੱਤਾ, ਅਸੀਂ ਅੰਗਹੀਣ ਨਹੀਂ ਹੈਗੇ, ਸਾਰੇ ਅੰਗ ਸਾਡੇ ਸਲਾਮਤ ਨੇ। ਜਿਸ ਬੰਦੇ ਦੇ ਸਾਰੇ ਅੰਗ ਸਲਾਮਤ ਨੇ, ਉਹ ਕੁਛ ਵੀ ਕਰ ਸਕਦਾ ਦੁਨੀਆ 'ਚ, ਕੁਛ ਵੀ। ਇਸ ਲਈ ਆਪਦੇ ਆਪ 'ਤੇ ਕਦੇ ਅਫਸੋਸ ਨਾ ਕਰੋ, ਪੋਜ਼ੀਟਿਵ ਰਹੋ, ਚੜ੍ਹਦੀ ਕਲਾ 'ਚ ਰਹੋ।